ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਨਿੰਬੂ ਦਾ ਖੱਟਾ ਮਿੱਠਾ ਅਚਾਰ। ਬਹੁਤ ਹੀ ਵਧੀਆ ਤੇ ਚਟਪਟਾ ਬਣ ਕੇ ਤਿਆਰ ਹੁੰਦਾ ਹੈ ਤੇ ਇਹਨੂੰ ਆਪਾਂ ਸਾਲ ਤੋਂ 2 ਸਾਲ ਤੱਕ ਆਰਾਮ ਨਾਲ ਸਟੋਰ ਕਰਕੇ ਰੱਖ ਸਕਦੇ ਹਾਂ। ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਤੇ ਲੌਂਗ ਟਾਈਮ ਤੱਕ ਇਹ ਚੱਲਦਾ ਹੈ। ਤੇ ਜੇ ਤੁਸੀਂ ਮੇਰੇ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਤੇ ਜੇ ਤੁਸੀਂ ਖੱਟੀ ਮਿੱਠੀ ਚਟਨੀ ਦੀ ਰੈਸਪੀ ਦੇਖਣੀ ਹੈ ਤੇ ਮੇਰੇ ਚੈਨਲ ਤੇ ਜਾ ਕੇ ਉਹ ਵੀ ਦੇਖ ਸਕਦੇ ਹੋ। ਤੇ ਆਪਾਂ ਹੁਣ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਆਪਾਂ ਨਿੰਬੂ ਲੈ ਲਏ ਨੇ ਤੇ ਮੈਂ ਇੱਕ ਦਿਨ ਪਹਿਲਾਂ ਨਿੰਬੂ ਤੋੜ ਕੇ ਰੱਖ ਲਏ ਸੀਗੇ, ਘਰ ਦੇ ਹੀ ਨਿੰਬੂ ਨੇ ਤੇ ਇਹਨਾਂ ਦਾ ਸਾਈਜ਼ ਵੱਡਾ ਛੋਟਾ ਹਰ ਤਰ੍ਹਾਂ ਦੇ ਨਿੰਬੂ ਨੇ। ਤੇ ਆਪਾਂ ਮੀਡੀਅਮ ਜਿਹੇ ਸਾਈਜ਼ ਦੇ ਨਿੰਬੂ ਛਾਂਟ ਇਹਦੇ ਸੀਗਾ ਤੇ ਬਾਕੀ ਨਿੰਬੂ ਆਪਾਂ ਥੋੜ੍ਹੀ ਜਿਹੀ ਮੈਂ ਚਟਨੀ ਬਣਾ ਕੇ, ਉਹਦੀ ਵੀ ਰੈਸਪੀ ਮੇਰੇ ਚੈਨਲ ਦੇ ਉੱਤੇ ਹੈਗੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਇਹ ਆਪਾਂ ਹੁਣ ਥੋੜ੍ਹੇ ਜਿਹੇ ਨਿੰਬੂਆਂ ਦਾ ਆਪਾਂ ਪਾਵਾਂਗੇ ਖੱਟਾ ਮਿੱਠਾ ਅਚਾਰ। ਤੇ ਆਪਾਂ ਮੀਡੀਅਮ ਜਿਹੇ ਸਾਈਜ਼ ਦੇ ਨਿੰਬੂ ਕੱਢ ਲਏ ਨੇ। ਇਹਨੂੰ ਧੋ ਲਾਂਗੇ ਪਾਣੀ ਵਿੱਚ, ਤਾਂ ਕਿ ਜਿੰਨੀ ਥੋੜ੍ਹੀ ਬਹੁਤ ਇਹਦੇ ਵਿੱਚ ਡਸਟ ਹੁੰਦੀ ਹੈ, ਉਹ ਨਿਕਲ ਜਾਏਗੀ ਆਰਾਮ ਨਾਲ। ਤੇ ਧੋਣ ਤੋਂ ਬਾਅਦ ਆਪਾਂ ਇਹਨੂੰ ਭਾਵੇਂ ਧੁੱਪ, ਜੇ ਤੁਹਾਡੇ ਧੁੱਪ ਹੈਗੀ ਤੇ ਧੁੱਪ ਵਿੱਚ ਵੀ ਸੁਕਾ ਸਕਦੇ ਹੋ, ਤੇ ਜੇ ਧੁੱਪ ਨਹੀਂ ਹੈਗੀ ਤਾਂ ਆਪਾਂ ਇਹਨੂੰ ਪੱਖੇ ਦੇ ਥੱਲੇ ਵੀ ਆਰਾਮ ਨਾਲ ਸੁਕਾ ਸਕਦੇ ਹਾਂ। 2 ਘੰਟੇ ਲਈ ਰੱਖਾਂਗੇ ਆਪਾਂ ਇਹਨੂੰ। ਜਿੰਨਾ ਵੀ ਪਾਣੀ ਇਹਦਾ ਚੰਗੀ ਤਰ੍ਹਾਂ ਆਪਾਂ ਨੇ ਸੁਕਾ ਲੈਣਾ ਹੈ, ਬਿਲਕੁਲ ਵੀ ਪਾਣੀ ਨਹੀਂ ਰਹਿਣਾ ਚਾਹੀਦਾ, ਨਹੀਂ ਤਾਂ ਆਪਣਾ ਅਚਾਰ ਖਰਾਬ ਹੋਣ ਦਾ ਡਰ ਰਹਿੰਦਾ ਹੈ। ਤਾਂ ਨਿੰਬੂ ਜਿਹੜੇ ਆਪਣੇ ਨੇ ਸੁੱਕ ਗਏ ਨੇ ਤੇ ਜੇ ਥੋੜ੍ਹਾ ਬਹੁਤ ਮੋਇਸਚਰ ਹੋਏਗਾ, ਆਪਾਂ ਇਹਨੂੰ ਕੱਪੜੇ ਨਾਲ ਸਾਫ਼ ਕਰ ਲਵਾਂਗੇ। ਤੇ ਸਾਰੇ ਨਿੰਬੂਆਂ ਨੂੰ ਆਪਾਂ ਇੱਦਾਂ ਪੂੰਝ ਲੈਣਾ ਹੈ ਕੱਪੜੇ ਦੇ ਨਾਲ, ਕੱਪੜਾ ਬਿਲਕੁਲ ਸਾਫ਼ ਹੋਣਾ ਚਾਹੀਦਾ ਹੈ ਤੇ ਆਟੇ ਵਾਲੇ ਹੱਥ ਨਹੀਂ ਆਪਾਂ ਨੇ ਬਿਲਕੁਲ ਵੀ ਲਗਾਣੇ। ਤੇ ਨਿੰਬੂ ਦਾ ਅਚਾਰ ਜਦੋਂ ਵੀ ਪਾਉਣਾ ਹੈ, ਇੱਕ ਤਾਂ ਪਾਣੀ ਵਾਲੇ ਹੱਥ ਨਹੀਂ ਹੋਣੇ ਚਾਹੀਦੇ, ਇੱਕ ਆਟੇ ਵਾਲੇ ਹੱਥ ਨਹੀਂ ਆਪਣੇ ਹੋਣੇ ਚਾਹੀਦੇ। ਤੇ ਆਟੇ ਨਾਲ ਆਪਣਾ ਜਿਹੜਾ ਅਚਾਰ ਉਹ ਛੇਤੀ ਖਰਾਬ ਹੋ ਜਾਂਦਾ ਹੈ। ਤਾਂ ਇਸ ਤਰ੍ਹਾਂ ਮੈਂ ਸਾਰੇ ਨਿੰਬੂ ਪੂੰਝ ਲਏ ਨੇ। ਹੁਣ ਪੂੰਝਣ ਤੋਂ ਬਾਅਦ ਆਪਾਂ ਲੈ ਲਿਆ ਲੂਣ। ਲੂਣ ਮੈਂ ਸਾਫ਼ ਵਾਲਾ ਲੈ ਲਿਆ, ਜਿਹੜਾ ਮੈਂ ਵੱਖਰਾ ਡੱਬੇ ਦੇ ਵਿੱਚ ਕੱਢ ਕੇ ਰੱਖਿਆ ਹੋਇਆ ਸੀ। ਤੇ ਜਿਹੜਾ ਚਮਚ ਲੈਣਾ ਉਹ ਵੀ ਆਪਾਂ ਬਿਲਕੁਲ ਸੁੱਕਾ ਲੈਣਾ। ਜਿਹੜੇ ਵੀ ਭਾਂਡੇ ਲੈਣੇ ਬਿਲਕੁਲ ਸੁੱਕੇ, ਇਹਦੇ ਵਿੱਚ ਪਾਣੀ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ। ਤੇ ਆਪਾਂ ਪਹਿਲਾਂ ਸਮਾਨ ਇਹਦਾ ਇਕੱਠਾ ਕਰ ਲੈਂਦੇ ਹਾਂ। ਤੇ ਆਪਾਂ ਚਾਕੂ ਵੀ ਲੈ ਲੈਂਦੇ ਹਾਂ। ਚਾਕੂ ਨੂੰ ਪਹਿਲਾਂ ਥੋੜ੍ਹਾ ਜਿਹਾ ਮੈਂ ਧੋ ਲੈਂਦੀ ਹਾਂ। ਧੋਣ ਤੋਂ ਬਾਅਦ ਆਪਾਂ ਇਹਨੂੰ ਪੂੰਝ ਲਵਾਂਗੇ ਸਾਫ਼ ਜਿਹੇ ਕੱਪੜੇ ਨਾਲ, ਬਹੁਤ ਚੰਗੀ ਤਰ੍ਹਾਂ ਪੂੰਝ ਲੈਣਾ। ਪੂੰਝਣ ਤੋਂ ਬਾਅਦ ਥੋੜ੍ਹੀ ਜਿਹੀ ਚਾਕੂ ਨੂੰ ਆਪਾਂ ਹਵਾ ਵੀ ਲਵਾ ਲਵਾਂਗੇ। ਤੇ ਨਾਲ ਨਾਲ ਬੱਚੇ ਪੜ੍ਹਦੇ ਵੀ ਪਏ ਨੇ। ਤੇ ਹੁਣ ਆਪਾਂ ਨਿੰਬੂਆਂ ਦੇ ਜਿਹੜੇ ਉੱਪਰ ਥੱਲੇ ਦਾ ਥੋੜ੍ਹਾ ਜਿਹਾ ਉਹ ਹੁੰਦਾ ਹੈ ਤੇ ਉਹਨੂੰ ਆਪਾਂ ਕੱਟ ਕਰ ਦੇਵਾਂਗੇ। ਜਿਹੜਾ ਡੰਡੀ ਵਾਲੀ ਸਾਈਡ ਹੁੰਦੀ ਹੈ, ਉਹਨੂੰ ਹਲਕਾ ਜਿਹਾ ਆਪਾਂ ਇਹਨੂੰ ਕੱਟ ਲਗਾ ਦੇਵਾਂਗੇ। ਤੇ ਨਿੰਬੂ ਆਪਣੇ ਬਿਲਕੁਲ ਸਾਫ਼ ਨੇ, ਜਿੰਨਾ ਵੀ ਉੱਪਰ ਥੱਲੇ ਦਾ ਆਪਾਂ ਇਹਨਾਂ ਨੂੰ ਕੱਟ ਕਰ ਦੇਵਾਂਗੇ ਇਸ ਤਰੀਕੇ ਨਾਲ।
ਤਾਂ ਸਾਰੇ ਨਿੰਬੂ ਨੇ ਆਪਣੇ ਸਾਫ਼ ਹੋ ਗਏ ਨੇ ਬਿਲਕੁਲ ਹੀ। ਹੁਣ ਆਪਾਂ ਇਹਨੂੰ ਕੱਟ ਕਰਾਂਗੇ। ਕੱਟ ਤੁਸੀਂ ਆਪਣੀ ਮਰਜ਼ੀ ਨਾਲ ਕਰ ਸਕਦੇ ਹੋ। ਜੇ ਇਹਦੇ ਵਿੱਚੋਂ ਤੁਸੀਂ ਵੱਡੇ ਟੁਕੜੇ ਕਰਨੇ ਹੈ ਤਾਂ ਚਾਰ ਟੁਕੜੇ ਵੀ ਕਰ ਸਕਦੇ ਹੋ, ਲੇਕਿਨ ਮੈਂ ਇੱਕ ਵਿੱਚੋਂ ਅੱਠ ਕਰ ਰਹੀ ਹਾਂ, ਕਿਉਂਕਿ ਜਿਹੜੇ ਨਿੰਬੂ ਨੇ ਕਾਫੀ ਵੱਡੇ ਸਾਈਜ਼ ਦੇ ਨੇ ਤੇ ਇਹ ਨਿੰਬੂਆਂ ਦੇ ਵਿੱਚ ਬਿਲਕੁਲ ਵੀ ਬੀਜ ਨਹੀਂ ਹੁੰਦਾ। ਤੇ ਜੇ ਤੁਹਾਡੇ ਨਿੰਬੂਆਂ ਵਿੱਚ ਬੀਜ ਹੈ ਤੇ ਬੀਜ ਪਹਿਲਾਂ ਕੱਢ ਲਿਓ, ਫਿਰ ਅਚਾਰ ਪਾਇਓ। ਫਿਰ ਨਿੰਬੂ ਦਾ ਜਿਹੜਾ ਉਹ ਬੀਜਾਂ ਦਾ ਜਿਹੜਾ ਕੁੜੱਤਣ ਹੈ ਨਾ, ਫਿਰ ਉਹ ਜਦੋਂ ਅਚਾਰ ਦੇ ਵਿੱਚ ਮੂੰਹ 'ਚ ਆਉਂਦਾ ਤੇ ਬਿਲਕੁਲ ਵੀ ਵਧੀਆ ਨਹੀਂ ਲੱਗਦਾ ਹੈਗਾ। ਤੇ ਇਹਨਾਂ ਦੇ ਵਿੱਚ ਤੇ ਪਹਿਲਾਂ ਹੀ ਆਲਰੇਡੀ ਪਹਿਲਾਂ ਤੋਂ ਹੀ ਬੀਜ ਹੈ ਹੀ ਨਹੀਂ, ਤੇ ਇਸ ਕਰਕੇ ਮੈਂ ਇਹਨਾਂ ਨੂੰ ਇਸੇ ਤਰ੍ਹਾਂ ਹੀ ਕੱਟ ਰਹੀ ਹਾਂ। ਸਾਰੇ ਨੂੰ ਆਪਾਂ ਇਸ ਤਰ੍ਹਾਂ ਕੱਟ ਲੈਣਾ, ਪੀਸਿਸ ਮੈਂ ਕਰ ਰਹੀ ਹਾਂ ਇਹਨਾਂ ਦੇ ਵਿੱਚੋਂ। ਤੁਹਾਡੇ ਅਗਰ ਛੋਟੇ ਸਾਈਜ਼ ਦੇ ਨੇ, ਫਿਰ ਤੁਸੀਂ ਦੋ ਟੁਕੜੇ ਵੀ ਕਰ ਸਕਦੇ ਹੋ ਜਾਂ ਫਿਰ ਚਾਰ ਚਾਰ ਵੀ ਕਰ ਸਕਦੇ ਹੋ। ਤੇ ਨਿੰਬੂ ਦਾ ਸਾਈਜ਼ ਵੱਡਾ ਹੋਣ ਕਰਕੇ ਫਿਰ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਪੀਸਿਸ ਕਰਨੇ ਪੈਂਦੇ ਨੇ। ਇਸ ਤਰ੍ਹਾਂ ਆਪਾਂ ਨੇ ਨਿੰਬੂਆਂ ਨੂੰ ਕੱਢ ਲੈਣਾ ਤੇ ਇੱਕ ਅੱਧੇ ਕਿਸੇ ਦੇ ਵਿੱਚ ਜੇ ਬੀਜ ਨਿਕਲ ਵੀ ਆਉਂਦਾ ਤੇ ਇਹਨੂੰ ਮੈਂ ਇਸ ਤਰੀਕੇ ਨਾਲ ਕੱਢ ਲਿਆ। ਤੇ ਮੋਸਟਲੀ ਜਿਹੜੇ ਜ਼ਿਆਦਾਤਰ ਨਿੰਬੂਆਂ ਦੇ ਵਿੱਚ ਬੀਜ ਹੈ ਨਹੀਂ ਹੈ। ਸਾਰੇ ਨੂੰ ਆਪਾਂ ਕੱਟ ਲਏ ਨੇ, ਹੁਣ ਇਹਨੂੰ ਫਿਰ ਪਲੇਟ ਦੇ ਵਿੱਚ ਰੱਖ ਲਵਾਂਗੇ ਇਸੇ ਤਰ੍ਹਾਂ ਹੀ। ਨਿੰਬੂਆਂ ਨੂੰ ਕਟਿੰਗ ਦਾ ਕੰਮ ਹੋ ਗਿਆ ਆਪਣਾ ਖਤਮ। ਹੁਣ ਸਾਰੇ ਜਿਹੜੇ ਨਿੰਬੂ ਨੇ ਆਪਾਂ ਪਲੇਟ ਵਿੱਚ ਇਸ ਤਰ੍ਹਾਂ ਪਾ ਲਏ ਨੇ। ਤੇ ਮੈਂ ਹੁਣ ਇੱਥੇ ਲੈ ਲਿਆ ਇੱਕ ਬਾਊਲ, ਕੋਈ ਵੀ ਪਰਾਤ ਸਕਦੇ ਹੋ ਤੁਸੀਂ, ਤੇ ਬਾਊਲ ਸਾਰੀ ਆਪਾਂ ਨਿੰਬੂ ਪਾ ਲੈਣੇ ਨੇ। ਹੁਣ ਮੈਂ ਇਹਦੇ ਵਿੱਚ ਪਾਵਾਂਗੀ, ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਲੂਣ। ਲੂਣ ਪਾ ਕੇ ਆਪਾਂ ਇਹਨੂੰ ਰੱਖਾਂਗੇ। ਲੂਣ ਪਾਉਣ ਦਾ ਫਾਇਦਾ ਹੈ ਕਿ ਇਹਨੂੰ ਆਪਾਂ ਪਹਿਲਾਂ 4-5 ਦਿਨ ਲਈ ਰੱਖ ਦੇਵਾਂਗੇ ਲੂਣ ਪਾ ਕੇ। ਪੌਣਾ ਕੁ ਚਮਚਾ ਮੈਂ ਲੂਣ ਦਾ ਇਹਦੇ ਵਿੱਚ ਪਾ ਦਿੱਤਾ ਹੈ। ਤੇ ਨਾਲ ਹੀ ਮੈਂ ਪਾ ਦੇਵਾਂਗੀ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ। ਤੇ ਸਾਰੀ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਵਾਂਗੇ। ਇਸ ਤੋਂ ਇਲਾਵਾ ਆਪਾਂ ਹੁਣ ਇਹਦੇ ਵਿੱਚ ਕੁਝ ਵੀ ਐਡ ਨਹੀਂ ਕਰਨਾ। ਇਹਨੂੰ ਮਿਕਸ ਕਰ ਲਵਾਂਗੇ। ਮਿਕਸ ਕਰਕੇ ਫਿਰ ਆਪਾਂ ਇਹਨੂੰ ਡੱਬੇ ਦੇ ਵਿੱਚ ਪਾ ਦੇਵਾਂਗੇ। ਫਿਰ ਆਪਾਂ ਇਹਨੂੰ 5 ਦਿਨ ਵਾਸਤੇ ਰੱਖ ਦੇਵਾਂਗੇ ਤਾਂ ਕਿ ਨਿੰਬੂ ਜਿਹੜੇ ਨੇ ਵਧੀਆ ਤਰੀਕੇ ਨਾਲ ਸਕਣ।
ਇੱਦਾਂ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ ਇਹਨੂੰ। ਹੁਣ ਆਪਾਂ ਡੱਬੇ ਦੇ ਵਿੱਚ ਫੇਰ ਟਰਾਂਸਫਰ ਕਰ ਦੇਵਾਂਗੇ ਇਸ ਤਰੀਕੇ ਨਾਲ। ਡੱਬਾ ਆਪਣਾ ਬਿਲਕੁਲ ਸਾਫ਼ ਹੋਣਾ ਚਾਹੀਦਾ, ਨਾ ਪਾਣੀ ਆਟੇ ਵਾਲਾ ਹੱਥ ਨਹੀਂ ਲੱਗਣਾ ਚਾਹੀਦਾ। ਬਿਲਕੁਲ ਸੁੱਕਾ ਡੱਬਾ ਆਪਣਾ ਨੂੰ ਕਰਨਾ ਹੈ ਪਹਿਲਾਂ। ਤਾਂ ਇਸ ਤਰੀਕੇ ਨਾਲ ਸਾਰੇ ਨਿੰਬੂ ਮੈਂ ਇਸ ਤਰ੍ਹਾਂ ਪਾ ਦਿੱਤੇ ਨੇ। ਤੇ ਜੇ ਤੁਹਾਡੇ ਧੁੱਪ ਹੈਗੀ ਹੈ ਤਾਂ ਧੁੱਪ ਦੇ ਵਿੱਚ ਇਹਨੂੰ ਰੱਖ ਸਕਦੇ ਹੋ। ਰੋਜ਼ ਆਪਣੇ 2 ਕੁ ਘੰਟੇ ਲਈ ਇਹਨੂੰ ਰੱਖ ਦੇਣਾ, ਨਾਲੇ ਕੀ ਹੋਏਗਾ ਕਿ ਛੇਤੀ ਗਲ ਹੋ ਜਾਏਗਾ ਆਪਣਾ ਅਚਾਰ। ਤੇ ਹੁਣ ਮੈਂ ਇੱਥੇ ਲੈ ਲਿਆ, 5 ਦਿਨ ਹੋ ਚੁੱਕੇ ਨੇ ਤੇ 5 ਦਿਨਾਂ ਬਾਅਦ ਆਪਾਂ ਅਚਾਰ ਮੈਂ ਤੁਹਾਨੂੰ ਦਿਖਾ ਦੇਣੀ ਆ। ਇਹ ਸਾਡੇ ਜਿਹੜੇ ਘਰ ਦੇ ਨਿੰਬੂ ਸੀ, ਇਹਨਾਂ ਦਾ ਜਿਹੜਾ ਇੱਕ ਛਿਲਕਾ ਇਹ ਥੋੜ੍ਹਾ ਜਿਹਾ ਮੋਟਾ ਹੁੰਦਾ ਹੈ। ਅਚਾਰ ਨਿੰਬੂ ਦਾ ਸਾਈਜ਼ ਥੋੜ੍ਹਾ ਵੱਡਾ ਹੁੰਦਾ ਤੇ ਜਿਹੜਾ ਛਿਲਕਾ ਵੀ ਥੋੜ੍ਹਾ ਮੋਟਾ ਹੁੰਦਾ, ਇਹਨੂੰ ਗਲਣ 'ਚ ਵੀ ਥੋੜ੍ਹਾ ਟਾਈਮ ਜ਼ਿਆਦਾ ਲੱਗਦਾ। ਤੇ ਜੇ ਤੁਹਾਡੇ ਨਿੰਬੂ ਦਾ ਸਾਈਜ਼ ਛੋਟਾ ਹੈ ਤੇ ਛਿਲਕਾ ਪਤਲਾ ਹੈ ਤੇ ਤੁਹਾਡਾ ਹੋ ਸਕਦਾ 2 ਤੋਂ 3 ਦਿਨ ਦੇ ਵਿੱਚ ਵੀ ਗਲ ਕੇ ਤਿਆਰ ਹੋ ਸਕਦਾ। ਤੇ ਇਹ ਆਪਾਂ ਕੜਾਹੀ ਦੇ ਵਿੱਚ ਲੈ ਲਿਆ, ਮੈਂ 3-4 ਛੋਟੇ ਟੁਕੜੇ ਲੈ ਲਏ ਨੇ ਗੁੜ ਦੇ। ਤੇ ਕਰੀਬ ਜੇ ਅਸੀਂ ਨਾਪ ਇਹਦੇ ਵਿੱਚ ਤੋਲ ਦੇ ਵਿੱਚ ਮੈਂ ਤੁਹਾਨੂੰ ਦੱਸਾਂ ਤੇ 250 ਗ੍ਰਾਮ ਆਪਣਾ ਗੁੜ ਇਹ ਹੈਗਾ। ਤੇ ਇਹਨੂੰ ਆਪਾਂ ਇਹ ਮੈਲਟ ਕਰਨ ਲਈ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤੇ ਪਾਣੀ ਆਪਾਂ ਬਿਲਕੁਲ ਥੋੜ੍ਹਾ ਜਿਹਾ ਹੀ ਲਵਾਂਗੇ ਜਿਹਦੇ 'ਚ ਆਪਣਾ ਗੁੜ ਹੈ ਜਿਹੜਾ ਮੈਲਟ ਹੋ ਜਾਵੇ। ਤੇ ਤੁਸੀਂ ਇਹ ਨਾ ਸੋਚਣਾ ਕਿ ਪਾਣੀ ਪਾਉਣ ਨਾਲ ਆਪਣਾ ਅਚਾਰ ਖਰਾਬ ਹੋ ਜਾਏਗਾ, ਬਿਲਕੁਲ ਵੀ ਅਚਾਰ ਖਰਾਬ ਨਹੀਂ ਹੋਏਗਾ, ਬਹੁਤ ਵਧੀਆ ਤਰੀਕੇ ਨਾਲ ਆਪਣਾ ਅਚਾਰ ਬਣ ਕੇ ਤਿਆਰ ਹੋਏਗਾ। ਤੇ ਇਸ ਤਰ੍ਹਾਂ ਆਪਾਂ ਗੁੜ ਨੂੰ ਮੈਲਟ ਕਰ ਲੈਣਾ, 3-4 ਮਿੰਟ ਆਪਾਂ ਨੂੰ ਲੱਗ ਜਾਣਗੇ ਗੁੜ ਨੂੰ ਮੈਲਟ ਕਰਦੇ ਹਾਂ। ਥੋੜ੍ਹਾ ਆਪਾਂ ਗੁੜ ਪਾਵਾਂਗੇ, ਬਾਅਦ 'ਚ ਆਪਾਂ ਥੋੜ੍ਹੀ ਜਿਹੀ ਚੀਨੀ ਵੀ ਪਾਣੀ ਹੈ, ਦੋਨਾਂ ਦਾ ਹੀ ਟੇਸਟ ਵਧੀਆ ਆਏਗਾ ਅਚਾਰ ਦੇ ਵਿੱਚ। ਤਾਂ ਦੇਖੋ ਗੁੜ ਬਿਲਕੁਲ ਪੂਰੀ ਤਰ੍ਹਾਂ ਮੈਲਟ ਹੋ ਗਿਆ ਆਪਣਾ। ਹੁਣ ਮੈਂ ਗੈਸ ਦੀ ਫਲੇਮ ਨੂੰ ਥੋੜ੍ਹਾ ਜਿਹਾ ਸਲੋ ਕਰ ਲਿਆ, ਥੋੜ੍ਹੀ ਜਿਹੀ ਹਲਦੀ ਪਾ ਦਿੱਤੀ ਹੈ। ਨਾਲ ਹੀ ਆਪਾਂ ਹੁਣ ਇਹਦੇ ਵਿੱਚ ਐਡ ਕਰ ਦੇਵਾਂਗੇ ਅੱਧਾ ਚਮਚ ਮਿਰਚ। ਮਿਰਚ ਮੈਂ ਬੱਚਿਆਂ ਦੇ ਕਰਕੇ ਥੋੜ੍ਹੀ ਜਿਹੀ ਘੱਟ ਪਾਈ ਹੈ, ਵੈਸੇ ਵੀ ਇਹ ਜਿਹੜੀ ਮਿਰਚ ਹੈ ਇਹ ਥੋੜ੍ਹੀ ਜ਼ਿਆਦਾ ਤਿੱਖੀ ਹੈਗੀ ਹੈ ਤੇ ਇਸੇ ਕਰਕੇ ਮੈਂ ਇਹਨੂੰ ਮਿਰਚ ਨੂੰ ਥੋੜ੍ਹਾ ਘੱਟ ਪਾਇਆ। ਤੇ ਜੇ ਤੁਹਾਨੂੰ ਲੋੜ ਲੱਗੀ ਤਾਂ ਤੁਸੀਂ ਬਾਅਦ 'ਚ ਵੀ ਪਾ ਸਕਦੇ ਹੋ, ਕਿਉਂਕਿ ਆਪਾਂ ਇਹਦੇ ਵਿੱਚ ਕਾਲੀ ਮਿਰਚ ਦਾ ਪਾਊਡਰ ਵੀ ਪਾਉਣਾ ਹੈ। ਤੇ ਜੇ ਤੁਸੀਂ ਜ਼ਿਆਦਾ ਤਿੱਖਾ ਪਸੰਦ ਕਰਦੇ ਹੋ ਤੇ ਜ਼ਿਆਦਾ ਵੀ ਪਾ ਸਕਦੇ ਹੋ। ਹੁਣ ਮੈਂ ਪਾ ਦੇਵਾਂਗੀ ਇਹਦੇ ਵਿੱਚ 1.5 ਚਮਚਾ ਕਾਲਾ ਲੂਣ। ਕਾਲਾ ਲੂਣ ਜਿਹੜਾ ਹੈ ਇਹ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦਾ ਹੈ। ਕਈ ਵਾਰੀ ਕੀ ਹੁੰਦਾ ਆਪਣਾ ਗੈਸ ਤੇਜ਼ਾਬ ਬਣਿਆ ਹੁੰਦਾ ਜਾਂ ਫਿਰ ਪੇਟ ਦਰਦ ਬੱਚਿਆਂ ਦੇ ਹੋ ਜਾਂਦੀ ਹੈ, ਤੇ ਜੇ ਆਪਾਂ ਇਹਦਾ ਇੱਕ ਪੀਸ ਬੱਚਿਆਂ ਨੂੰ ਦੇ ਦੇਵਾਂਗੇ ਤੇ ਉਹਦੇ ਨਾਲ ਪੇਟ ਨੂੰ ਬਹੁਤ ਆਰਾਮ ਮਿਲਦਾ ਤੇ ਬਹੁਤ ਹੀ ਰਾਮਬਾਣ ਇਲਾਜ ਹੈ ਇਹ ਅਚਾਰ ਜਿਹੜਾ ਨਿੰਬੂ ਦਾ।
ਇੱਕ ਦਵਾਈ ਦਾ ਵੀ ਕੰਮ ਕਰਦਾ ਹੈ ਤੇ ਨਾਲ ਨਾਲ ਇਹ ਟੇਸਟ ਵੀ ਆਪਣਾ ਰੋਟੀ ਦੇ ਨਾਲ ਖਾਓ, ਪੂਰੀ, ਪਰਾਂਠੇ, ਜਿਹਦੇ ਨਾਲ ਮਰਜ਼ੀ ਆਪਾਂ ਇਹਨੂੰ ਖਾ ਸਕਦੇ ਹਾਂ ਤੇ ਨਾਲ ਨਾਲ ਆਪਣਾ ਸਰੀਰ ਨੂੰ ਫਾਇਦਾ ਵੀ ਕਰਦਾ ਹੈ। ਤੇ ਇਹ ਜਿਹੜਾ ਅਚਾਰ ਹੈ ਜ਼ਰੂਰ ਆਪਣੀ ਕਿਚਨ ਦੇ ਵਿੱਚ ਹੋਣਾ ਚਾਹੀਦਾ। ਤੇ ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਚੀਨੀ ਪਾਤੀ, 2 ਤੋਂ 3 ਚਮਚੇ ਚੀਨੀ ਪਾ ਦਿੱਤੀ ਹੈ। ਤੇ ਹੁਣ ਸਾਰਾ ਹੀ ਅਚਾਰ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਮੈਂ ਅਜਵੈਣ ਪਾਈ ਸੀਗੀ, ਸ਼ਾਇਦ ਮੈਂ ਜਾਂ ਤਾਂ ਦੱਸਣਾ ਭੁੱਲ ਗਈ ਤੁਹਾਨੂੰ। ਤੇ ਨਾਲ ਹੀ ਮੈਂ ਪਾਇਆ ਸੀ ਕਾਲੀ ਮਿਰਚ ਦਾ ਪਾਊਡਰ, ਮੇਰੇ ਕੋਲੋਂ ਥੋੜ੍ਹੀ ਜਿਹੀ ਸਕਿਪ ਹੋ ਗਈ ਸੀਗੀ, ਮੈਂ ਵੀਡੀਓ ਨਹੀਂ ਬਣਾ ਪਾਈ। ਤੇ ਤੁਸੀਂ ਅਜਵੈਣ ਤੇ ਕਾਲੀ ਮਿਰਚ ਦਾ ਪਾਊਡਰ ਜ਼ਰੂਰ ਪਾਉਣਾ ਇਹਦੇ ਵਿੱਚ। ਤੇ ਨਿੰਬੂ ਦੇ ਅਚਾਰ ਦੇ ਵਿੱਚ ਅਜਵੈਣ ਤੇ ਕਾਲਾ ਨਮਕ ਜਿਹੜਾ ਬਹੁਤ ਵਧੀਆ ਕੰਮ ਕਰਦਾ ਹੈ। ਇਹ ਤੁਸੀਂ ਜ਼ਰੂਰ ਇਹ ਇਨਗਰੀਡੀਐਂਟ ਜਿਹੜੇ ਨੇ ਇਹ ਜ਼ਰੂਰ ਪਾਣੇ ਨੇ। ਬਾਕੀ ਇਸ ਤੋਂ ਇਲਾਵਾ ਜਿਹੜੇ ਤੁਸੀਂ ਐਕਸਟਰਾ ਮਸਾਲੇ ਜੇ ਤੁਸੀਂ ਪਸੰਦ ਕਰਦੇ ਹੋ, ਉਹ ਵੀ ਪਾ ਸਕਦੇ ਹੋ। ਜੀਰਾ, ਸੌਂਫ, ਉਹਨੂੰ ਡਰਾਈ ਰੋਸਟ ਕਰਕੇ ਪੀਸ ਕੇ ਪਾ ਸਕਦੇ ਹੋ, ਲੇਕਿਨ ਮੈਂ ਨਹੀਂ ਪਾਈ। ਤਾਂ ਸਾਰੀ ਚੀਜ਼ਾਂ ਨੂੰ ਆਪਾਂ ਕਰ ਦਿੱਤਾ ਮਿਕਸ ਚੰਗੀ ਤਰ੍ਹਾਂ। ਬਸ ਆਪਾਂ ਹੁਣ 2 ਕੁ ਮਿੰਟ ਲਈ ਆਪਾਂ ਇਸ ਤਰ੍ਹਾਂ ਕਰਨ ਤੋਂ ਬਾਅਦ ਇਹਨੂੰ ਹਿਲਾ ਕੇ ਗੈਸ ਦੀ ਫਲੇਮ ਨੂੰ ਆਫ ਕਰ ਦੇਵਾਂਗੇ। ਤੇ ਆ ਜਿੰਨਾ ਆਪਾਂ ਦੇਖ ਰਹੇ ਹਾਂ ਗੁੜ ਦੀ ਜਿਹੜੀ ਚਾਸ਼ਨੀ ਕਹਿ ਲਓ ਇਹਨੂੰ, ਜੋ ਮਰਜ਼ੀ ਤੁਹਾਡਾ, ਤੇ ਇਹ ਜਿਹੜੀ ਵੀ ਹੈ ਨਾ, ਇਹ ਜਿੱਦਾਂ ਦਾ ਆਪਣਾ ਅਚਾਰ 5-6 ਦਿਨ ਬਾਅਦ ਜਾਂ ਹਫਤੇ ਬਾਅਦ ਇਹ ਬਿਲਕੁਲ ਹੀ ਗਾੜ੍ਹਾ ਹੋ ਜਾਏਗਾ ਤੇ ਜਿੰਨੀ ਵੀ ਚਾਸ਼ਨੀ ਸਾਰੀ ਖਤਮ ਹੋ ਜਾਏਗੀ ਤੇ ਇਹਦੀ ਜਿਹੜੀ ਟੇਸਟ ਬਹੁਤ ਵਧੀਆ ਹੋ ਜਾਏਗਾ। ਤੇ ਅਚਾਰ ਬਹੁਤ ਹੀ ਹੈ ਬਿਲਕੁਲ ਵੀ ਇਹ ਜਿਹੜਾ ਗੁੜ ਦਾ ਪਾਣੀ ਬਿਲਕੁਲ ਵੀ ਨਜ਼ਰ ਨਹੀਂ ਆਏਗਾ। ਜਿੱਦਾਂ ਜਿੱਦਾਂ ਅਚਾਰ ਪੱਕਦਾ ਜਾਏਗਾ, ਗਾੜ੍ਹਾ ਹੁੰਦਾ ਜਾਏਗਾ। ਤੁਸੀਂ ਚਾਹੋ ਤਾਂ ਇਹਨੂੰ ਧੁੱਪ ਵੀ ਲਵਾ ਸਕਦੇ ਹੋ, ਜੇ ਧੁੱਪ ਨਹੀਂ ਵੀ ਲਗਵਾਓਗੇ ਤਾਂ ਇਹਨੂੰ ਆਪਾਂ 10 ਦਿਨ ਬਾਅਦ ਬਹੁਤ ਆਰਾਮ ਨਾਲ ਇਹਨੂੰ ਖਾ ਸਕਦੇ ਹਾਂ। ਤੇ 10 ਦਿਨ ਬਾਅਦ ਜਿਹੜਾ ਅਚਾਰ ਹੈ ਆਪਣਾ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਜਾਏਗਾ। ਤੇ ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖੋ, ਤੁਹਾਨੂੰ ਬਹੁਤ ਵਧੀਆ ਲੱਗੇਗੀ ਇਹ ਰੈਸਪੀ। ਜੇ ਤੁਹਾਨੂੰ ਵੀਡੀਓ ਪਸੰਦ ਆਏ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡੇ ਲਈ ਮੈਂ ਹੋਰ ਵੀ ਬਹੁਤ ਵਧੀਆ ਵਧੀਆ ਰੈਸਪੀਜ਼ ਲੈ ਕੇ ਆ ਰਹੀ ਹਾਂ ਆਪਣੇ ਚੈਨਲ ਦੇ ਉੱਤੇ ਤੇ ਬਹੁਤ ਵਧੀਆ ਵਧੀਆ ਰੈਸਪੀਜ਼ ਮੈਂ ਅਪਲੋਡ ਵੀ ਕੀਤੀਆਂ ਹਨ, ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਹੁਣ ਜਿੰਨਾ ਵੀ ਅਚਾਰ ਹੈ ਆਪਾਂ ਬਾਉਲ ਦੇ ਵਿੱਚ ਟ੍ਰਾਂਸਫਰ ਕਰ ਦਿੱਤਾ ਹੈ। ਇਹਨੂੰ ਆਪਾਂ ਥੋੜ੍ਹਾ ਜਿਹਾ ਠੰਡਾ ਕਰ ਲਵਾਂਗੇ। ਠੰਡਾ ਕਰਨ ਤੋਂ ਬਾਅਦ ਆਪਾਂ ਇਹਨੂੰ ਡੱਬੇ ਦੇ ਵਿੱਚ ਪਾਵਾਂਗੇ। ਜੇ ਤਾਂ ਤੁਹਾਡੇ ਕੋਲ ਕੱਚ ਦਾ ਕੰਟੇਨਰ ਹੈਗਾ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤੇ ਪਲਾਸਟਿਕ ਵਾਲੇ 'ਚ ਤੁਸੀਂ ਪਾ ਸਕਦੇ ਹੋ। ਜੇ ਤੁਹਾਡੇ ਕੋਲ ਮਰਤਬਾਨ ਹੈਗਾ ਤਾਂ ਉਹ ਪੱਥਰ ਦਾ, ਉਹ 'ਚ ਵੀ ਪਾ ਸਕਦੇ ਹੋ। ਤਾਂ ਦੇਖੋ, ਅਚਾਰ ਸਾਰਾ ਮੈਂ ਟ੍ਰਾਂਸਫਰ ਕਰ ਲਿਆ। ਫਿਰ ਅਚਾਰ ਨਾਲ ਕੇ ਤਿਆਰ ਹੋ ਜਾਏਗਾ। ਇਹਨੂੰ ਆਪਾਂ 10 ਦਿਨ ਬਾਅਦ ਖਾ ਸਕਦੇ ਹਾਂ ਰੋਟੀ ਦੇ ਨਾਲ। ਤਾਂ ਹੁਣ ਇਹਨੂੰ ਆਪਾਂ ਠੰਡਾ ਹੋ ਗਿਆ ਸੀਗਾ ਅਚਾਰ ਤੇ ਨਾਲ ਦੀ ਨਾਲ ਆਪਾਂ ਹੁਣ ਇਹਨੂੰ ਕੰਟੇਨਰ ਦੇ ਵਿੱਚ ਪਾ ਦਿੱਤਾ ਹੈ। ਤਾਂ ਦੇਖੋ, ਸਾਰਾ ਹੀ ਅਚਾਰ ਮੈਂ ਕੰਟੇਨਰ ਦੇ ਵਿੱਚ ਪਾ ਦਿੱਤਾ ਹੈ। ਹੁਣ ਇਹਨੂੰ ਢੱਕਣ ਲਗਾ ਕੇ ਆਪਾਂ ਕਿਚਨ ਦੇ ਵਿੱਚ ਹੀ ਰੱਖ ਦੇਵਾਂਗੇ ਤੇ ਧੁੱਪ ਨਹੀਂ ਵੀ ਲਗਵਾਵਾਂਗੇ ਤਾਂ ਵੀ ਆਪਣਾ 10 ਦਿਨ ਦੇ ਬਾਅਦ ਆਪਣਾ ਖਾਣ ਜੋਗਾ ਆਪਣਾ ਅਚਾਰ ਹੋ ਜਾਏਗਾ। ਤੇ ਲੈ ਕੇ ਆਵਾਂਗੇ ਨਵੀਂ ਰੈਸਪੀ। ਸਤਿ ਸ਼੍ਰੀ ਅਕਾਲ ਜੀ।